ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ, ਗੁਰੂ ਸਾਹਿਬ ਕਿਰਪਾ ਕਰਨ। ਅੱਜ ਆਪਾਂ Roopak ਤਾਲ ਦੇ ਵਿੱਚ Raag Darbari ਦੇ ਅੰਦਰ ਬਹੁਤ ਹੀ ਵਧੀਆ ਰੀਤ ਸਿੱਖ ਰਹੇ ਹਾਂ, ਬੰਦੇ ਬੰਦਗੀ ਇਖਤਿਆਰ। ਆਓ ਜੀ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਮੈਂ ਗਾ ਦੇਵਾਂਗਾ ਭਾਈਆਂ ਦੇ ਸਕੇਲ ਤੋਂ ਸੀ ਸ਼ਾਰਪ ਤੋਂ ਪਹਿਲੇ ਕਾਲੇ ਤੋਂ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਮੈਂ ਇਹ ਸ਼ਬਦ ਗਾਇਨ ਕਰਾਂਗਾ। Roopak ਤਾਲ ਦੇ ਵਿੱਚ Roopak ਤਾਲ ਦੀਆਂ ਸੱਤ ਮਾਤਰਾ ਹੁੰਦੀਆਂ ਨੇ ਅਤੇ ਜਿਹੜੇ ਉਹਦੇ ਬੋਲ ਨੇ ਉਹ ਮੈਂ ਪਹਿਲਾਂ ਇੱਕ ਵਾਰੀ ਠੇਕੇ ਦੇ ਨਾਲ ਨਾਲ ਬੋਲ ਦਿਆਂਗਾ, ਤਬਲੇ ਨਾਲ ਨਾਲ ਆਪ ਜੀ ਨੇ ਨੋਟ ਕਰ ਲੈਣੇ। ਨੋਟੇਸ਼ਨ ਲਿਖਣੀ ਹੈ। ਤਿੰਨ ਦੋ ਦੋ ਦੇ ਵਿਭਾਗ ਹੁੰਦੇ ਨੇ, ਤਿੰਨ ਤਿੰਨਾ ਧਿੰਨਾ ਧਿੰਨਾ ਬੋਲ ਹੁੰਦੇ ਨੇ। ਆਓ ਜੀ ਆਪਾਂ ਮੈਂ ਪਹਿਲਾਂ ਗਾ ਦਿੰਨਾ, ਉਸ ਤੋਂ ਬਾਅਦ ਆਪ ਜੀ ਨੂੰ ਸਿਖਾਵਾਂਗਾ। ਬੰਦੇ ਬੰਦਗੀ ਇਕਿਆ, ਬੰਦਗੀ ਇਕਿਆ, ਬੰਦੇ ਬੰਦਗੀ ਇਕਿਆ, ਬੰਦਗੀ ਇਕਿਆ, ਸਾਹਿਬ ਰੋਸ ਤਰੋ ਕੇ ਪਿਆਰ, ਰੋਸ ਤਰੋ ਕੇ ਪਿਆਰ, ਸਾਹਿਬ ਰੋਸ ਤਰੋ ਕੇ ਪਿਆਰ, ਰੋਸ ਤਰੋ ਕੇ ਪਿਆਰ, ਬੰਦੇ ਬੰਦਗੀ ਇਕਿਆ, ਬੰਦਗੀ ਇਕਿਆ। ਫੁਰਮਾਨ ਤੇਰਾ ਸਿਰੇ ਉਪਰ, ਫੁਰਮਾਨ ਤੇਰਾ ਸਿਰੇ ਪਰ ਫਿਰ ਨਾ ਕਰਤ ਵਿਚਾਰ, ਫਿਰ ਨਾ ਕਰਤ ਵਿਚਾਰ। ਤੂੰ ਹੀ ਦਰਿਆ ਤੂੰ ਹੀ ਕਰੀਆਂ, ਤੂੰ ਹੀ ਦਰਿਆ ਤੂੰ ਹੀ ਕਰੀਆਂ, ਤੁਝੇ ਤੇ ਨਿਸਤਾਰ, ਤੁਝੇ ਤੇ ਪਿਆਰ, ਤੁਝੇ ਤੇ ਨਿਸਤਾਰ। ਬੰਦੇ ਬੰਦਗੀ ਇਖਤਿਆਰ, ਬੰਦਗੀ ਇਖਤਿਆਰ। ਸਾਹਿਬ ਰੋਸ ਤਰੋ ਕੇ ਪਿਆਰ, ਰੋਸ ਤਰੋ ਕੇ ਪਿਆਰ। ਸਾਹਿਬ ਰੋਸ ਤਰੋ ਕੇ ਪਿਆਰ, ਰੋਸ ਕੇ ਪਿਆਰ। ਬੰਦੇ ਬੰਦਗੀ ਇਖਤਿਆਰ, ਬੰਦਗੀ ਇਖਤਿਆਰ। ਆਓ ਜੀ ਆਪਾਂ ਹੁਣ ਸਿੱਖਦੇ ਹਾਂ। ਸਭ ਤੋਂ ਪਹਿਲਾਂ ਨੋਟੇਸ਼ਨ ਮੈਂ ਬੋਲੀ ਜਾਵਾਂਗਾ, ਨਾਲ ਨਾਲ ਆਪ ਜੀ ਨੇ ਨੋਟ ਕਰ ਲੈਣਾ। ਦੇਖੋ ਜੀ, ਇੱਥੋਂ ਸ਼ੁਰੂ ਹੋਏਗਾ ਸ਼ਬਦ। ਸਾ ਪਾ ਪਾ ਪਾ, ਸਾ ਪਾ ਪਾ ਪਾ, ਧਾ ਮਾ ਪਾ ਪਾ, ਬੰਦੇ ਬੰਦੇ। ਸਰਗਮ ਜਿਹੜੀ ਸ਼ੁਰੂ ਹੋਏਗੀ, ਦੇਖੋ ਸੱਤ ਮਾਤਰਾ ਦੇ ਵਿੱਚੋਂ ਸੱਤਵੀਂ ਮਾਤਰਾ ਦੇ ਉੱਤੇ ਸਾ ਆਏਗਾ ਅਤੇ ਉਸ ਤੋਂ ਬਾਅਦ ਤਿੰਨ ਪਾ ਜਿਹੜੇ ਪਹਿਲੀ ਮਾਤਰਾ ਤੇ ਆ ਜਾਣਗੇ। ਬੰਦੇ ਸਾ ਪਾ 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 ਧਾ ਮਾ ਪਾ ਪਾ, ਬੰਦੇ ਬੰਦਗੀ ਇਖਤਿਆਰ, ਸਰਗਮ ਹੈ ਗਾ ਗਾ ਸਾ ਧਾ ਨੀ ਰੇ ਰੇ ਸਾ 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 ਰੇ ਸਾ ਨੀ ਸਾ ਰੇ ਗਾ ਮਾ। ਫਿਰ ਦੇਖੋ ਜੀ, ਬੰਦੇ ਬੰਦਗੀ ਇਖਤਿਆਰ, ਗਾ ਗਾ ਸਾ ਧਾ ਨੀ ਰੇ ਰੇ ਸਾ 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 ਰੇ ਸਾ ਨੀ ਸਾ ਰੇ ਮਾ ਗਾ, ਬੰਦਗੀ ਇਖਤਿਆਰ। ਅੱਗੇ ਹੈ ਸਾਹਿਬ ਰੋਸ ਤਰੋ ਕੇ ਪਿਆਰ, ਰੋਸ ਤਰੋ ਕੇ ਪਿਆਰ, ਸਾ ਨੀ ਰੇ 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 ਸਾ ਰੇ ਪਾ ਗਾ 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 ਮਾ ਮਾ ਰੇ ਸਾ ਨੀ ਨੀ ਸਾ ਰੇ ਸਾ ਧਾ ਧਾ ਨੀ ਰੇ ਸਾ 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 ਨੀ ਸਾ ਸਾ। ਸਾਹਿਬ ਰੋਸ ਤਰੋ ਕੇ ਪਿਆਰ। ਦੇਖੋ ਦੋ ਤਰੀਕੇ ਨਾਲ ਇਹਨੂੰ ਕਰ ਸਕਦੇ ਹੋ ਆਪ ਜੀ, ਕਣ ਵੀ ਲਵਾ ਸਕਦੇ ਹੋ ਨੀ ਦਾ, ਹਨਾ। ਸਾਹਿਬ ਰੋਸ ਤਰੋ ਕੇ ਪਿਆਰ, ਸੌਖਾ ਤਰੀਕਾ ਹੈ। ਸਾਹਿਬ ਰੋਸ ਤਰੋ ਕੇ ਪਿਆਰ, ਰੋਸ ਤਰੋ ਕੇ ਪਿਆਰ, ਸਾ ਨੀ ਰੇ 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 ਸਾ ਰੇ ਪਾ ਗਾ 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 ਮਾ ਮਾ ਰੇ ਸਾ ਨੀ ਨੀ ਸਾ ਰੇ ਸਾ ਧਾ ਧਾ ਨੀ ਰੇ ਸਾ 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 ਨੀ ਸਾ ਸਾ। ਇਹ ਹੋ ਗਿਆ ਜੀ ਅਸਥਾਈ। ਅੱਗੇ ਆਪਾਂ ਅੰਤਰਾ ਕਰਾਂਗੇ। ਫੁਰਮਾਨ ਤੇਰਾ ਸਿਰੇ ਉਪਰ, ਮਾ ਮਾ ਪਾ ਧਾ ਧਾ ਨੀ ਧਾ ਸਾ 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 ਰੇ ਨੀ ਸਾ ਸਾ। ਫੁਰਮਾਨ ਤੇਰਾ ਸਿਰੇ ਉਪਰ, ਫਿਰ ਨਾ ਕਰਤ ਵਿਚਾਰ।
ਹਿਰਨਾ ਕਰਤ ਵਿਚਾਰ। ਇਹ ਬੋਲਣ ਤੋਂ ਬਾਅਦ ਧਾ ਤੇ ਆ ਜਾਣਾ। ਤੂੰ ਹੀ ਦਰਿਆ ਤੂੰ ਹੀ ਕਰੀਆ, ਧਾ ਧਾ ਪਾ ਧਾ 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 ਪਾ ਮਾ ਗਾ ਮਾ ਪਾ ਪਾ ਪਾ। ਤੂੰ ਹੀ ਦਰਿਆ ਤੂੰ ਹੀ ਕਰੀਆ, ਤੁਝੇ ਤੇ ਨਿਸਤਾਰ। ਪਾ ਧਾ ਮਾ ਗਾ ਰੇ ਸਾ ਰੇ ਨੀ ਸਾ ਰੇ ਨੀ ਸਾ ਸਾ, ਤੁਝੇ ਤੇ ਨਿਸਤਾਰ। ਬੰਦੇ ਬੰਦਗੀ ਇਖਤਿਆਰ, ਬੰਦਗੀ ਇਖਤਿਆਰ। ਲਓ ਜੀ, ਹੁਣ ਭੈਣਾਂ ਦੇਖ ਲੈਣ। ਭੈਣਾਂ ਨੂੰ ਮੈਂ ਅਸਥਾਈ ਅੰਤਰਾ ਸੁਣਾ ਰਿਹਾ, ਆਪ ਜੀ ਨੇ ਦੇਖ ਲੈਣਾ ਜੀ। ਆਪ ਜੀ ਦਾ ਚੌਥਾ ਗਾਲਾ ਜਿਨ੍ਹਾਂ ਦਾ ਸਕੇਲ ਆ, ਉਹਨਾਂ ਦਾ ਗਾ ਕੋਮਲ ਲੱਗੇਗਾ, ਧਾ ਤੇ ਨੀ ਕੋਮਲ ਲੱਗਣਗੇ। Raag Darbari ਹੈ। ਬੰਦੇ ਸਾ ਪਾ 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 ਥਾ ਮਾ ਪਾ ਪਾ, ਬੰਦੇ ਬੰਦਗੀ ਇਖਤਿਆਰ, ਬੰਦਗੀ ਇਖਤਿਆਰ। ਸਾਹਿਬ ਰੋਸ ਤਰੋ ਕੇ ਪਿਆਰ, ਰੋਸ ਤਰੋ ਕੇ ਪਿਆਰ, ਸਾਹਿਬ ਰੋਸ ਤਰੋ ਕੇ ਪਿਆਰ, ਰੋਸ ਤਰੋ ਕੇ ਪਿਆਰ। ਸਰਗਮ ਹੈ ਸਾ ਪਾ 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 ਥਾ ਮਾ ਪਾ ਪਾ ਗਾ ਗਾ ਸਾ ਧਾ ਨੀ ਰੇ ਰੇ ਸਾ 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 ਰੇ ਸਾ ਨੀ ਸਾ ਰੇ ਮਾ ਗਾ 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 ਸਾ ਧਾ ਨੀ ਰੇ ਰੇ ਸਾ ਸਾ ਨੀ ਸਾ। ਅੱਗੇ ਅੰਤਰਾ ਹੈ। ਫੁਰਮਾਨ ਤੇਰਾ ਸਿਰੈ ਉਪਰ, ਫੁਰਮਾਨ ਤੇਰਾ ਸਿਰੇ ਉਪਰ, ਹਿਰ ਨਾ ਕਰਤ ਵਿਚਾਰ। ਹਿਰ ਨਾ ਕਰਤ ਵਿਚਾਰ, ਤੂੰ ਹੀ ਦਰਿਆ ਤੂੰ ਹੀ ਕਰੀਆ, ਤੂੰ ਹੀ ਦਰਿਆ ਤੂੰ ਹੀ ਕਰੀਆ, ਤੁਝੈ ਤੇ ਨਿਸਤਾਰ, ਤੁਝੈ ਤੇ ਨਿਸਤਾਰ। ਬੰਦੇ ਬੰਦਗੀ ਇਖਤਿਆਰ, ਬੰਦਗੀ ਇਖਤਿਆਰ। ਸੋ ਇਹ ਸ਼ਬਦ ਆਪ ਜੀ ਨੇ ਇਸ ਤਰ੍ਹਾਂ ਕਰਨਾ ਜੀ। ਇਸ ਦਾ ਇੱਕ ਅੰਤਰਾ ਹੋਰ ਹੋਏਗਾ ਜ਼ਿਆਦਾ ਤੋਂ ਜ਼ਿਆਦਾ। ਤੇ ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਊਗੀ। ਭਗਤ ਕਬੀਰ ਸਾਹਿਬ ਜੀ ਦਾ ਇਹ ਬਹੁਤ ਪਾਵਨ ਪਵਿੱਤਰ ਸ਼ਬਦ ਗੁਰਬਾਣੀ ਦੇ ਅੰਦਰ ਦਰਜ ਹੈ। ਆਪ ਜੀ ਨੇ ਇਸੇ ਤਰੀਕੇ ਨਾਲ ਬੜੇ ਤਰੀਕੇ ਨਾਲ ਆਪ ਜੀ ਨੇ ਉਹਨੂੰ ਪ੍ਰੈਕਟਿਸ ਨੂੰ ਕਰਨਾ Roopak ਤਾਲ ਦੇ ਵਿੱਚ ਅਤੇ ਫਿਰ ਗਾਇਨ ਕਰਨਾ। ਸੰਗਤ ਬਹੁਤ ਪਸੰਦ ਕਰੇਗੀ ਇਸ ਸ਼ਬਦ ਨੂੰ ਜਦੋਂ ਆਪ ਜੀ ਗਾਇਨ ਕਰੋਗੇ, ਕਿਉਂਕਿ ਇੱਕ ਤੇ ਰਾਗ ਹੈ ਕਲਾਸੀਕਲ ਅਤੇ ਇੱਕ ਤਾਲ ਹੈ ਜਿਹੜੀ Roopak ਹੈ, ਬਹੁਤ ਹੀ ਪ੍ਰਸਿੱਧ ਰਾਗ ਤਾਲ ਹੈ, ਬਹੁਤ ਹੀ ਪ੍ਰਸਿੱਧ ਰਾਗ ਹੈ, ਬਹੁਤ ਹੀ ਪ੍ਰਸਿੱਧ ਤਾਲ ਹੈ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਨਾ ਜੀ। ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣ, ਹੱਥ ਜੋੜ ਕੇ ਬੇਨਤੀ ਹੈ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।